ਜਿਹੜਾ ਡੈਰੀਆਂ ਦਾ ਜਿਹੜੀ ਸਮੱਸਿਆ ਨਾ, ਇਹਦਾ ਇੱਕ ਤਾਂ ਗੋਹਾ, ਦੂਸਰਾ ਇਹਦਾ ਜਿਹੜਾ ਹੈਗਾ ਪਾਣੀ ਹੈ ਜਾਂ ਉਹਨਾਂ ਦੀ ਮਤਰਾਲ ਆ। ਮਤਰਾਲ ਸੰਭਾਲਣ ਵਾਸਤੇ ਦੋ ਪੁਆਇੰਟ ਦੋ ਪੰਜ ਐਮ ਐਲ ਡੀ, ਦੋ ਐਮ ਐਲ ਡੀ ਤੋਂ ਸਵਾ ਦੋ ਐਮ ਐਲ ਡੀ ਜਿਹੜਾ ਹੈਗਾ ਟਰੀਟਮੈਂਟ ਪਲਾਂਟ ਲੱਗਾ ਹੋਇਆ। ਨੌਂ ਕਰੋੜ ਲਾ ਕੇ ਸਰਕਾਰ ਨੇ ਇਹਨੂੰ ਬਣਾਇਆ, ਇਹਦਾ ਸਾਰਾ ਕੰਮ ਕਰਾਇਆ ਤੇ ਇਹਦੇ ਹੁਣ ਤੱਕ ਤਿੰਨ ਕਰੋੜ ਇਹਨੂੰ ਜੁਰਮਾਨਾ ਹੋ ਚੁੱਕਾ, ਐਨਵਾਇਰਮੈਂਟ ਕੰਪਨਸੇਸ਼ਨ ਪੈ ਚੁੱਕਾ। ਇਸ ਕਰਕੇ ਪੈ ਚੁੱਕਾ ਕਿ ਟਰੀਟਮੈਂਟ ਪਲਾਂਟ ਚੱਲਦਾ ਨਹੀਂ। ਟਰੀਟਮੈਂਟ ਪਲਾਂਟ ਕਿਉਂ ਕਿਉਂ ਨਹੀਂ ਚੱਲਦਾ? ਕਿ ਟਰੀਟਮੈਂਟ ਪਲਾਂਟ ਦੇ ਵਿੱਚ ਜਿਹੜਾ ਹੈਗਾ ਦਸ ਪੰਦਰਾਂ ਪਰਸੈਂਟ, ਹੱਦ ਵੀਹ ਪਰਸੈਂਟ ਤੱਕ ਗੋਹਾ ਆ ਜਾਏ ਤੇ ਉਹਨੂੰ ਜਿਹੜਾ ਹੈਗਾ ਉਹ ਸਵੀਕਾਰ ਕਰਦਾ, ਕਿਉਂਕਿ ਪਾਣੀ ਟਰੀਟ ਕਰਨ ਵਾਲਾ। ਸੋ ਇਸ ਵਾਸਤੇ ਜਦੋਂ ਗੋਹਾ ਨਹੀਂ ਚੱਕਦੇ ਜਿਹੜੇ ਜਿਨ੍ਹਾਂ ਦੀਆਂ ਮੱਝਾਂ ਰੱਖੀਆਂ ਹੋਈਆਂ, ਉਹ ਗੋਹੇ ਨੂੰ ਪਾਣੀ ਨਾਲ ਧੋ ਕੇ ਜਿਹੜਾ ਹੈ ਡਰੇਨਾਂ 'ਚ ਪਾ ਦਿੰਦੇ ਆ, ਉਹ ਜਾਮ ਹੋ ਜਾਂਦਾ, ਪਾਣੀ ਟਰੀਟਮੈਂਟ ਪਲਾਂਟ ਤੱਕ ਪਹੁੰਚਦਾ ਹੀ ਨਹੀਂ। ਉਹ ਡੈਰੀਆਂ ਦੇ ਵਿੱਚ ਘੁੰਮਦਾ, ਆਲੇ ਦੁਆਲੇ ਰਾਹੇ ਤੋਂ ਘੁੰਮਦਾ। ਉਹਦਾ ਕਾਰਨ ਕੀ ਹੈ ਕਿ ਜਿਹੜਾ ਗੋਹਾ ਹੈ ਉਹ ਧੋ ਕੇ ਜਿਹੜਾ ਹੈਗਾ ਉਹ ਸਿੱਟਿਆ ਗਿਆ, ਉਹਨੂੰ ਚੱਕਿਆ ਨਹੀਂ ਗਿਆ। ਕਿਉਂਕਿ ਗੋਹਾ ਕਿਹਦਾ? ਜਿਹਦੀਆਂ ਮੱਝਾਂ, ਉਹਨੇ ਚੱਕਣਾ, ਦੁੱਧ ਵੀ ਉਹਦਾ, ਰੇਟ ਵੀ ਉਹਦਾ ਤੇ ਗੋਹਾ ਵੀ ਉਹਨੇ ਚੱਕਣਾ। ਪਾਣੀ ਨੂੰ ਟਰੀਟ ਕਰਨ ਲਈ ਟਰੀਟਮੈਂਟ ਪਲਾਂਟ ਲੱਗਾ, ਉਹ ਤਾਂ ਹੀ ਚੱਲੂਗਾ। ਤੇ ਜੇ ਪਾਣੀ ਵਾਲਾ ਉਹ ਚੱਲਦਾ ਰਹੂਗਾ ਤੇ ਫਿਰ ਸਮੱਸਿਆ ਕੋਈ ਨਹੀਂ। ਗੋਹੇ ਨੂੰ ਤਾਂ ਅਸੀਂ ਜਿਹੜਾ ਹੈਗਾ ਬਹੁਤ ਕੋਈ ਇਹੋ ਜਿਹੀ ਚੀਜ਼ ਨਹੀਂ ਵੀ ਜਿਹੜਾ ਇਹਦੇ ਤੇ ਹਜ਼ਾਰਾਂ ਜਿਹੜੇ ਹੈਗੇ ਇਹਦੇ ਫਾਇਦੇ ਆ। ਬੇਅਥਾਹ ਪਾਣੀ ਅਸੀਂ ਸੁੱਟ ਕੇ ਬਰਬਾਦ ਕਰੀ ਜਾਂਦੇ ਆ, ਜਿਹੜਾ ਕਿ ਮੂਹਰੇ ਟਰੀਟਮੈਂਟ ਪਲਾਂਟ ਤੱਕ ਨਹੀਂ ਪਹੁੰਚਦਾ। ਤੇ ਫਿਰ ਅਸੀਂ ਰੌਲਾ ਪਾਉਂਦੇ ਆ ਕਿ ਸਾਡੀ ਜਿਹੜੀ ਹੈਗੀ ਆ ਪਾਣੀ ਸਾਡੇ ਰਸਤਿਆਂ 'ਚ ਖੜਾ। ਸੋ ਇਹ ਤੁਹਾਡਾ ਆਪਣਾ ਹੀ ਪਾਣੀ ਹੈ, ਤੁਸੀਂ ਆਪ ਹੀ ਡੋਲ੍ਹਿਆ। ਇਹਨੂੰ ਅੱਜ ਸੁਚੱਜੀ ਵਰਤੋਂ ਦੀ ਲੋੜ ਆ। ਸੋ ਇਸ ਵਾਸਤੇ ਇਹਨੂੰ ਆਪਣਾ ਫਰਜ਼ ਸਮਝੀਏ, ਕਿਉਂਕਿ ਕਿਸੇ ਵੀ ਤਰ੍ਹਾਂ ਜਿਹੜਾ ਹੈ ਜੇ ਇੰਡਸਟਰੀ ਦੀ ਵੇਸਟੇਜ ਆ, ਇੰਡਸਟਰੀ ਨੇ ਸੰਭਾਲਣੀ ਆ, ਮਿਊਨਿਸਪਲ ਕਮੇਟੀ ਦੀ ਵੇਸਟੇਜ ਆ, ਮਿਊਨਿਸਪਲ ਕਮੇਟੀ ਨੇ ਸੰਭਾਲਣੀ ਆ। ਜਦੋਂ ਕਿ ਮਿਊਨਿਸਪਲ ਕਮੇਟੀ ਨੇ ਕਿਹਾ ਕਿ ਇਹਨੂੰ ਬਾਹਰ ਕੱਢ ਕੇ ਤੁਸੀਂ ਸਿੱਟੋ, ਉੱਥੋਂ ਡੰਪ ਕਰ ਦਿਓ, ਅਸੀਂ ਉੱਥੋਂ ਆਪ ਚੱਕਾਂਗੇ। ਫਿਰ ਇੱਥੇ ਖੇਤਾਂ ਦੇ ਵਿੱਚ ਵੀ ਢਾਈ ਤਿੰਨ ਖੇਤ ਅਸੀਂ ਲੈ ਕੇ ਉਹਨਾਂ ਨੂੰ ਕਿ ਤੁਸੀਂ ਉੱਥੇ ਆਪਣਾ ਗੋਹਾ ਸੁੱਟ ਸਕਦੇ ਆ। ਜਦ ਇਹਦੇ ਸਾਰੇ ਬਦਲ ਹੈ, ਫਿਰ ਅਸੀਂ ਜਾਣਬੁੱਝ ਕੇ ਇਹਨੂੰ ਗੋਹੇ ਨੂੰ ਘੋਲਦੇ ਹਾਂ ਤੇ ਦੂਸਰਾ ਇਹ ਡਰਾਮਾ ਕਰਦੇ ਆ ਕਿ ਸਾਡਾ ਜਿਹੜਾ ਹੈਗਾ ਸਾਡੇ।
ਰਾਹਾਂ ਦੇ ਵਿੱਚ ਪਾਣੀ ਖੜ੍ਹਾ, ਜਦ ਅਸੀਂ ਉਹ ਪਾਣੀ ਟਰੀਟਮੈਂਟ ਪਲਾਂਟ ਤੱਕ ਨਹੀਂ ਜਾਊਗਾ, ਉਹ ਤਿੰਨ ਕਰੋੜ ਰੁਪਈਆ ਲੱਗਾ, ਜੁਰਮਾਨਾ ਪੈ ਰਿਹਾ, ਉਹਦੇ ਜ਼ਿੰਮੇਵਾਰ ਤੁਸੀਂ ਹੈ ਜਿਹੜੇ ਗੋਹਾ ਘੋਲ ਰਹੇ ਆ। ਤੇ ਗੋਹਾ ਘੋਲਣਾ ਸਾਨੂੰ ਬੰਦ ਕਰਨ ਦੀ ਲੋੜ ਹੈ। ਇਹਦੇ ਨਾਲ ਹੀ ਸਾਰੀ ਸਮੱਸਿਆ ਦਾ ਹੱਲ ਵਾ। ਤਾਂ ਬਾਈ ਲਾਅ ਤਾਂ ਕੁਛ ਹੋ ਹੀ ਨਹੀਂ ਸਕਦਾ। ਪਤਾ ਨਹੀਂ ਕਿੰਨੇ ਦਹਾਕਿਆਂ ਤੋਂ ਇਹ ਸਾਰਾ ਕੁਛ ਪੈ ਰਿਹਾ ਵਾ, ਤੇ ਉਹ ਪੈਣ ਦੇ ਨਾਲ ਇੱਕ ਆਦਤ ਪੈ ਗਈ ਆ। ਹੁਣ ਤਾਂ ਸਾਨੂੰ ਇਹ ਲੱਗਦਾ ਕਿ ਜਿਹੜਾ ਕੋਈ ਕਹਿੰਦਾ ਜੀ ਮੈਂ ਇਹਦੇ ਵਿੱਚ ਗੋਹਾ ਸਿੱਟ ਰਿਹਾ, ਮੇਰਾ ਮੌਲਿਕ ਅਧਿਕਾਰ ਬਣਦਾ ਕਿਉਂਕਿ ਮੈਂ ਮੈਂ ਅੱਗੇ ਸਿੱਟਦਾ ਸੀ। ਸੋ ਇਹ ਜੇ ਪਿੱਛੇ ਵੀ ਸਿੱਟਿਆ ਫਿਰ ਵੀ ਅਸੀਂ ਗੁਨਾਹ ਕੀਤਾ, ਜੇ ਹੁਣ ਸਿੱਟਦੇ ਹਾਂ ਤਾਂ ਵੀ ਗੁਨਾਹ ਕਰ ਰਹੇ ਹਾਂ। ਸਾਨੂੰ ਇਹਦੇ ਤੋਂ ਬਚਣ ਦੀ ਲੋੜ ਆ। ਇਹ ਇਕੱਲਾ ਅਸੀਂ ਇਹਨੂੰ ਗੰਦਾ ਨਾਲਾ ਨਾ ਸਮਝੀਏ, ਪਵਿੱਤਰ ਬੁੱਢਾ ਦਰਿਆ, ਇਹ ਗੁਰੂ ਨਾਨਕ ਪਾਤਸ਼ਾਹ ਦੇ ਘਰ ਜਾਂਦਾ। ਜੇ ਅਸੀਂ ਫੁੱਲ ਚੜਾਵਾਂਗੇ ਫੁੱਲ ਜਾਣਗੇ, ਜੇ ਗੋਹਾ ਚੜਾਵਾਂਗੇ ਗੋਹਾ ਚੜਾਊਗਾ, ਜੇ ਜੇ ਜੋ ਕੁਛ ਵੀ ਅਸੀਂ ਇਹਦੇ ਵਿੱਚ ਭੇਟ ਕਰਾਂਗੇ ਉਹ ਬਾਬੇ ਨਾਨਕ ਦੇ ਘਰ ਜਾ ਰਿਹਾ। ਜੇ ਇਹੋ ਜਿਹਾ ਕਰਦੇ ਹਾਂ ਤਾਂ ਫਿਰ ਕਹਿੰਦੇ ਕਿ ਨਾ ਸਾਨੂੰ ਇੱਥੇ ਕੋਈ ਜਹਾਨ ਦੇ ਵਿੱਚ ਤੇ ਨਾ ਲੋਕ ਨਾ ਪਰਲੋਕ, ਅਸੀਂ ਦੋਨੋਂ ਹੀ ਜਿਹੜੇ ਹੈਗੇ ਆ ਗੁਰੂ ਤੋਂ ਵੀ ਬੇਮੁਖ ਹੋ ਰਹੇ ਹਾਂ। ਸਾਨੂੰ ਚਾਹੀਦਾ ਕਿ ਅਸੀਂ ਉਹਨਾਂ ਦੇ ਗੁਰੂ ਦੇ ਬਚਨਾਂ ਤੇ ਫੁੱਲ ਚੜਾਈਏ, ਅੰਮ੍ਰਿਤ ਜਲ ਦੇ ਜਿਹੜੇ ਸਰੋਤ ਆ ਇਹ ਸਾਫ਼ ਸੁਥਰੇ ਵਹਿਣ ਦਈਏ, ਇਹਨਾਂ ਵਿੱਚ ਇਹੋ ਜਿਹਾ ਕੁਛ ਨਾ ਡਾਈਏ। ਇਹਦੇ ਵਿੱਚ ਸਭ ਤੋਂ ਜ਼ਿਆਦਾ ਜੇ ਇਹਦੇ ਵਿੱਚ ਹੁਣ ਇਸ ਵੇਲੇ ਤੱਕ ਨਿਕਲ ਰਿਹਾ ਗੋਹਾ ਨਿਕਲ ਰਿਹਾ, ਉਹ ਹੀ ਇਹ ਮੀਥੇਨ ਗੈਸ ਪੈਦਾ ਕਰਦਾ ਸੀ। ਜਦੋਂ ਇਹਦੇ 'ਚ ਗੋਹੇ ਦੀ ਲੇਅਰ ਬਣ ਜਾਂਦੀ ਸੀ ਤੇ ਉਹ ਮਹੀਨਿਆਂ ਤੱਕ ਉਹਦੇ ਵਿੱਚੋਂ ਮੀਥੇਨ ਗੈਸ ਨਿਕਲਦੀ ਸੀ, ਸੋ ਜਿਹੜੀ ਕਿ ਆਲੇ ਦੁਆਲੇ ਖੜਨ ਨਹੀਂ ਸੀ ਦਿੰਦੇ। ਹੁਣ ਉਹ ਜਿਹੜੀ ਚੀਜ਼ ਉਹਨੂੰ ਗੋਹਾ ਕੱਢਿਆ, ਇਹਦੇ ਵਿੱਚ ਜਿੱਥੇ ਜਿੱਥੇ ਵੀ ਇਹਦੀ ਸਰੋਤ ਆ, ਗੰਦਾ ਪਾਣੀ ਆ ਜਾਂ ਗੰਦਾ ਜਿਹੜਾ ਹੈ ਕੁਛ ਵੀ ਡਿੱਗ ਰਿਹਾ, ਉਹਨੂੰ ਰੋਕਿਆ ਜਾਵੇ। ਉਹਦੇ ਵਾਸਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਪਵਿੱਤਰ ਬੁੱਢੇ ਦਰਿਆ ਦੀ ਪਵਿੱਤਰਤਾ ਦੀ ਬਹਾਲੀ ਤਾਂ ਹੀ ਹੋਊਗੀ ਜੇ ਅਸੀਂ ਆਪਣਾ ਜਿਹੜਾ ਡਿਊਟੀ ਆ ਉਹਨੂੰ ਨਿਭਾਵਾਂਗੇ। ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ।